ਹਾਂਜੀ, ਪ੍ਰਧਾਨ ਗੁਰਨਾਮ ਸਿੰਘ ਜੱਖੂ ਜੀ, ਇਹ ਜੋ ਨਗਰ ਪੰਚਾਇਤ ਦੀ ਪ੍ਰਾਪਰਟੀ ਦੀ ਨਿਸ਼ਾਨਦੇਹੀ ਹੋ ਰਹੀ ਆ ਇਹਦੇ ਬਾਰੇ ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਜੀ, ਹਾਂਜੀ ਸਰਜਿੰਦਰ ਸਿੰਘ ਜੀ, ਸਾਰੇ ਨਗਰ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਲੰਬੇ ਅਰਸੇ ਤੋਂ 2017 ਜਦੋਂ ਸਾਡੀ ਕੌਂਸਲ ਦੇ ਪਹਿਲੀ ਦਾ ਗਠਨ ਹੋਇਆ ਸੀ, ਉਸ ਤੋਂ ਹੀ ਅਸੀਂ ਯਤਨ ਕਰ ਰਹੇ ਸੀਗੇ, ਪਰ ਸਬੱਬ ਨਹੀਂ ਬਣਿਆ। ਕਈ ਵਾਰੀ ਪਟਵਾਰੀਆਂ ਦੀਆਂ ਹੜਤਾਲਾਂ ਆ ਗਈਆਂ, ਕਦੀ ਕੋਈ ਵਜ੍ਹਾ, ਕਦੀ ਕੋਈ ਵਜ੍ਹਾ, ਕਰਦੇ ਕਰਦੇ ਉਹ ਸਾਲ ਟਨਿਓਰ ਲੰਘ ਗਈ 5 ਸਾਲ ਦੀ, 2 ਸਾਲ ਫਿਰ ਇੱਦਾਂ ਹੀ ਲੰਘ ਗਏ। ਤੇ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਦਾ ਇੱਕ ਬਹੁਤ ਨਗਰ ਦੇ ਨਾਲ ਕਮਿਟਮੈਂਟ ਸੀਗੀ ਕਿ ਬਿਲਗੇ ਦੇ ਕਿਸੇ ਵੀ ਵਿਕਾਸ ਦੇ ਕੰਮ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਖੜੋਤ ਨਹੀਂ ਆਉਣ ਦਿੱਤੀ ਜਾਊਗੀ। ਉਹਦੇ ਲਈ ਸਾਨੂੰ ਪੰਚਾਇਤੀ ਜ਼ਮੀਨਾਂ ਦੀਆਂ ਨਿਸ਼ਾਨਦੇਹੀਆਂ ਕਰਨੀਆਂ ਬਹੁਤ ਜ਼ਰੂਰੀ ਸੀਗੀਆਂ, ਕਿਉਂਕਿ ਜਿੱਥੇ ਜਿੱਥੇ ਸਾਡੇ ਨਵੇਂ ਪ੍ਰੋਜੈਕਟ ਚੱਲਣੇ ਆ, ਜਿੰਨੇ ਚਿਰ ਸਾਨੂੰ ਪਤਾ ਨਹੀਂ ਹੋਊਗਾ ਸਾਡੀਆਂ ਥਾਂ ਕਿੱਥੇ ਨੇ, ਜਗ੍ਹਾ ਕਿੱਥੇ ਨੇ, ਉਨੇ ਚਿਰ ਅਸੀਂ ਨਵੇਂ ਪ੍ਰੋਜੈਕਟ ਨਹੀਂ ਚਾਲੂ ਕਰ ਸਕਦੇ। ਜਿਨ੍ਹਾਂ ਦੇ ਵਿੱਚ ਬੱਸ ਸਟੈਂਡ ਦੇ ਲਾਗੇ ਲਾਇਬ੍ਰੇਰੀ ਦਾ ਹੋ ਗਿਆ, ਉਸ ਤੋਂ ਬਾਅਦ ਔਜਲਾ ਰੋਡ ਤੇ ਜਿਹੜਾ ਸਾਡਾ ਛੋਟਾ ਛੱਪੜ ਦੇ ਲਾਗੇ ਰੋਡ ਬਣਨਾ ਉਹਦਾ ਹੋ ਗਿਆ, ਝੁੱਗੀਆਂ 2 ਨੰਬਰ ਵਾਰਡ 'ਚ ਹੋ ਗਈਆਂ। ਇਸ ਤਰ੍ਹਾਂ ਹੀ ਸ਼ਮਸ਼ਾਨ ਘਾਟ ਪੱਤੀ ਬੱਗਾ ਦਾ ਜਿਹੜਾ ਸੀਗਾ, ਉੱਥੋਂ ਅਸੀਂ ਉਹਦੀ ਨਿਸ਼ਾਨਦੇਹੀ ਕਰਵਾਈ ਆ। 1 ਨੰਬਰ ਵਾਰਡ 'ਚ ਗੁਮਟਾਲੀ ਦੇ ਲਾਗੇ ਇੱਕ ਸਾਡਾ ਕਮਿਊਨਿਟੀ ਹਾਲ ਸੀਗਾ, ਉੱਥੇ ਸਾਡੇ ਕੋਲ ਕਨਾਲ ਕੁ ਥਾਂ ਸੀਗਾ, 2 ਕਨਾਲ ਸਾਡਾ ਥਾਂ ਜਿਹੜਾ ਕਿਸੇ ਦੇ ਥੱਲੇ ਵਗਦਾ ਸੀਗਾ, ਤੇ ਅਸੀਂ ਉਹ ਵੀ ਇੱਕ ਦਿਨ ਨਿਸ਼ਾਨਦੇਹੀ ਕਰਕੇ ਖਾਲੀ ਕਰਵਾ ਲਿਆ। ਤੇ ਅੱਜ ਅਸੀਂ ਪੱਤੀ ਨੀਲੋਵਾਲ ਦੇ ਵਿੱਚ ਖੜ੍ਹੇ ਹਾਂ, ਜਿਹੜਾ ਕਿ ਆਪਾਂ ਤੁਸੀਂ ਦੇਖ ਰਹੇ ਹੋ ਸਾਡੇ ਲਾਗੇ ਤਲਾਬ, ਬਹੁਤ ਵਿਰਾਸਤੀ ਤਲਾਬ ਆ। ਇਹਦੀ ਬੈਕ ਸਾਈਡ ਤੇ ਸਾਡਾ ਪੰਚਾਇਤ ਦਾ ਕੁਛ ਰਕਬਾ ਸੀਗਾ, ਜਿਹਦੇ ਤੇ ਅਧਿਕਾਰੀ ਸਾਰੇ ਆਏ ਹੋਏ ਰੈਵਨਿਊ ਡਿਪਾਰਟਮੈਂਟ ਦੇ ਤੇ ਸਾਡੇ ਨਗਰ ਦੇ ਸਾਡੇ ਪਤਵੰਤੇ ਵੀਰ ਕੌਂਸਲਰ ਸਾਹਿਬਾਨ, ਵਾਈਸ ਪ੍ਰਧਾਨ ਜੀ ਤੇ ਸੰਦੀਪ ਜੀ, ਸਾਰੇ ਮਾਸਟਰ ਜੋਗਿੰਦਰ ਸਿੰਘ ਜੀ, ਸਤਨਾਮ ਸਿੰਘ ਜੀ ਕਲੇਰ, ਸਾਰੇ ਸਾਡੀ ਮੇਰੀ ਟੀਮ ਖੜ੍ਹੀ ਆ। ਤੇ ਅੱਜ ਅਸੀਂ ਇੱਥੋਂ ਨੀਲੋਵਾਲ ਤੋਂ ਤੁਰ ਕੇ ਜਾਵਾਂਗੇ ਪੱਤੀ ਦੁਨੀਆ ਮਨਸੂਰ ਨੂੰ, ਪੱਤੀ ਦੁਨੀਆ ਮਨਸੂਰ ਤੋਂ ਭਲਾਈ ਕੇ ਪਾਸੇ ਵਾਲੇ ਨੂੰ। ਮੌਸਮ ਦੇ ਹਿਸਾਬ ਨਾਲ ਦੇਖਦੇ ਹਾਂ ਕਿੰਨੀਆਂ ਕੁ ਸਾਡੀਆਂ ਅੱਜ ਨਿਸ਼ਾਨਦੇਹੀਆਂ ਨੇਪਰੇ ਚੜ੍ਹਦੀਆਂ। ਯਤਨ ਕਰ ਰਹੇ ਹਾਂ ਕਿ ਜਿਹੜੀ ਪੰਚਾਇਤ ਦੀ ਪ੍ਰਾਪਰਟੀ ਆ ਉਹਦੀ ਸਾਰੀ ਨਿਸ਼ਾਨਦੇਹੀ ਹੋ ਕੇ ਉਹਦੇ ਬਕਾਇਦਾ ਪਿੱਲਰ ਲੱਗ ਜਾਣ, ਤੇ ਉਸ ਤੋਂ ਬਾਅਦ ਪੰਚਾਇਤ ਦੀ ਪ੍ਰਾਪਰਟੀ ਸਾਨੂੰ ਪਤਾ ਹੋਵੇ ਕਿਹੜੇ ਕਿਹੜੇ ਥਾਂ ਕਿੱਥੇ ਕਿੱਥੇ ਪਈ ਆ। ਹਾਂਜੀ।
ਮਾਸਟਰ ਜੋਗਿੰਦਰ ਸਿੰਘ ਜੀ, ਤੁਹਾਡੇ ਦੇਖਣ ਵਿੱਚ ਜਿਹੜੀ ਇਹ ਅੱਜ ਨਿਸ਼ਾਨਦੇਹੀ ਹੋ ਰਹੀ ਹੈ, ਕੀ ਤੁਹਾਡੇ ਜੀਵਨ 'ਚ ਪਹਿਲਾਂ ਵੀ ਨਗਰ ਪੰਚਾਇਤ, ਗ੍ਰਾਮ ਪੰਚਾਇਤ ਨੇ ਕਦੀ ਨਿਸ਼ਾਨਦੇਹੀ ਕਰਾਉਣ ਦੀ ਕੋਸ਼ਿਸ਼ ਕੀਤੀ?
ਮੈਂ ਇਹ ਪਹਿਲੀ ਵਾਰੀ ਦੇਖ ਰਿਹਾ ਕਿ ਨਿਸ਼ਾਨਦੇਹੀ ਦਾ ਨਾਂ ਤਾਂ ਕੀ ਲੈਣਾ ਕਿਸੇ ਨੇ ਸਗੋਂ ਮੇਰੇ ਦੇਖਦੇ ਦੇਖਦੇ ਪੰਚਾਇਤਾਂ ਕਬਜ਼ੇ ਵੀ ਕਰਾਉਂਦੀਆਂ ਰਹੀਆਂ।
ਜੀ, ਜੀ।
ਬੜੀ ਮਾੜੀ ਗੱਲ ਆ ਜੋ ਪਿੱਛੇ ਹੋ ਗਿਆ, ਜਿਨ੍ਹਾਂ ਨੇ ਕੀਤਾ। ਹੁਣ ਜੋ ਸਾਡੀ ਮਾਨਯੋਗ MLA ਸਾਹਿਬਾ ਦੇ ਉਦਮਾਂ ਸਦਕਾ ਚੰਗੀ ਨਗਰ ਪੰਚਾਇਤ ਬਣੀ ਔਰ ਉਹਨਾਂ ਦੀਆਂ ਮੈਂ ਸ਼ਲਾਘਾ ਵੀ ਕਰਦਾ, ਉਹਨਾਂ ਦੀਆਂ ਹਿੰਮਤ ਸਦਕਾ ਇਹ ਜੋ ਜਿੰਨੀਆਂ ਵੀ ਹੋ ਰਹੀਆਂ ਨੇ, ਜਿੰਨੇ ਰਕਬੇ ਦੱਬੇ ਹੋਏ ਨੇ, ਔਰ ਦੱਬੇ ਵੀ ਕਿਸੇ ਗਰੀਬ ਨੇ ਨਹੀਂ, ਲਗਭਗ ਅਸੀਂ ਜੋ ਦੇਖ ਰਹੇ ਹਾਂ ਉਹਨਾਂ ਲੋਕਾਂ ਨੇ ਦੱਬੇ, ਸਰਦੇ ਪੁੱਜਦੇ ਨੇ। ਸੋ ਇੱਕ ਇਹ ਬਹੁਤ ਵਧੀਆ ਉਪਰਾਲਾ, ਪਰ ਪਿੱਛੇ ਕਿਸੇ ਨੇ ਕੀਤਾ ਨਹੀਂ, ਬੜਾ ਵਧੀਆ ਉਦਮ ਹੈ, ਇਹਦਾ ਅਸੀਂ ਸ਼ਲਾਘਾ ਕਰਦੇ ਹਾਂ।
ਸਤਨਾਮ ਸਿੰਘ ਕਲੇਰ ਜੀ, ਅੱਜ ਜਿਹੜਾ ਇਹ ਨਿਸ਼ਾਨਦੇਹੀ ਦਾ ਕੰਮ ਚੱਲਦਾ, ਤੁਸੀਂ ਵੀ ਇਹਦੇ ਵਿੱਚ ਸ਼ਾਮਲ ਆ, ਕੀ ਲੱਗਦਾ ਤੁਹਾਨੂੰ, ਜਿਹੜਾ ਪਿਛਲੇ ਸਮੇਂ 'ਚ ਬਿਲਗੇ ਦੇ ਜਿਹੜੇ ਜ਼ਿੰਮੇਵਾਰ ਪੰਚਾਇਤਾਂ ਨੂੰ ਚਲਾਉਣ ਵਾਲੇ ਲੋਕ ਸੀ, ਉਹਨਾਂ ਨੂੰ ਬਹੁਤ ਸਮਾਂ ਪਹਿਲਾਂ ਹੀ ਇਹ ਨਿਸ਼ਾਨਦੇਹੀਆਂ ਕਰਾਉਣੀਆਂ ਚਾਹੀਦੀਆਂ ਸੀ? ਅੱਜ ਤੁਹਾਨੂੰ ਤੁਹਾਡੀ ਪਾਰਟੀ ਦਾ ਰਾਜ ਆ, ਤੁਹਾਡੀ ਇੱਥੇ ਕਮੇਟੀ ਬਣੀ ਆ, ਤੁਹਾਨੂੰ ਕਰਾਉਣਾ ਪੈ ਰਿਹਾ, ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਇਹ ਸਾਰੇ ਮੇਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪ੍ਰਧਾਨ ਸਾਹਿਬ ਨੇ, ਭੈਣ ਜੀ ਬੀਬੀ ਇੰਦਰਜੀਤ ਕੌਰ ਮਾਨ ਐਮਐਲਏ ਨੇ ਜਿਹੜਾ ਕਦਮ ਚੱਕਿਆ, ਇਹ ਇੱਕ ਬਹੁਤ ਵਧੀਆ, ਕਿਸੇ ਦੇ ਖਿਲਾਫ ਨਹੀਂ ਹੈ। ਇਹ ਲੱਗਦਾ ਆ ਕਿ ਉਹਨਾਂ ਦੇ ਖਿਲਾਫ ਆ, ਪਰ ਜਿਨ੍ਹਾਂ ਨੇ ਜਾਣ ਬੁੱਝ ਕੇ, ਹੁਣ ਪਤਾ ਸੀ ਕਿ ਸਾਡੀ ਜ਼ਮੀਨ ਨਹੀਂ ਹੈ, ਉਹਨਾਂ ਨੂੰ ਪਹਿਲਾਂ ਹੀ ਇੱਥੇ ਕਬਜ਼ਾ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਹਮੇਸ਼ਾ ਟਾਈਮ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਅੱਜ ਜ਼ਿੰਮੇਵਾਰ ਬੰਦੇ ਆਏ ਆ ਜਿਨ੍ਹਾਂ ਨੇ ਇਹ ਸਮਝਿਆ ਕਿ ਜਿਹੜੀਆਂ ਪੰਚਾਇਤ ਦੀਆਂ ਜ਼ਮੀਨਾਂ ਆ, ਉਹ ਇੱਕ ਇਲੀਗਲ ਆਕੂਪੇਸ਼ਨ ਆ, ਉਹ ਸਾਨੂੰ ਉਹ ਹਟਾਉਣੀ ਚਾਹੀਦੀ ਹੈ। ਉਹਨਾਂ ਨੂੰ ਵੀ ਪਤਾ ਆ ਜਿਨ੍ਹਾਂ ਨੇ ਕੀਤੀ ਆ। ਸੋ ਜਿਸ ਤਰ੍ਹਾਂ ਮਾਸਟਰ ਜੀ ਉਹਨਾਂ ਨੇ ਕਿਹਾ ਕਿ ਮੇਰੀ ਪ੍ਰੈਜ਼ੈਂਸ ਦੇ ਵਿੱਚ ਅਸੀਂ ਦੇਖਿਆ ਕਿ ਜਿਹੜੀਆਂ ਪਹਿਲਾਂ ਪੰਚਾਇਤਾਂ ਆਈਆਂ, ਉਹਨਾਂ ਨੇ ਆਪ ਵੀ ਕਬਜ਼ੇ ਕਰਾਏ ਆ, ਜਿਹੜੀ ਕਿ ਇੱਕ ਇਹ ਮੰਦਭਾਗੀ ਗੱਲ ਸੀ। ਔਰ ਇਹ ਅੱਜ ਮੈਂ ਇਹਨਾਂ ਨੂੰ ਸ਼ਾਬਾਸ਼ ਕਹਿੰਦਾ ਜਿਨ੍ਹਾਂ ਵੀਰਾਂ ਨੇ ਹੌਸਲਾ ਕਰਕੇ ਇਹ ਕੰਮ ਨੂੰ ਹੱਥ ਪਾਇਆ ਔਰ ਸਿਰੇ ਵੀ ਚਾੜਨਗੇ। Thank you very much.
Gurnam Singh ji, ਇਹ ਬਿਲਗੇ ਦੇ ਲੋਕਾਂ ਦੀ ਪ੍ਰਾਪਰਟੀ ਆ, ਪਬਲਿਕ ਦੀ ਪ੍ਰਾਪਰਟੀ ਆ। ਬਿਲਗੇ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਤੁਸੀਂ ਕੰਮ ਕਰ ਰਹੇ ਆ, ਇਹ ਬੜਾ ਜੋਖਮ ਵਾਲਾ ਕੰਮ ਆ? ਸਾਡੇ ਧਿਆਨ ਵਿੱਚ ਆਇਆ ਵੀ ਜਿਨ੍ਹਾਂ ਨੇ ਪ੍ਰਾਪਰਟੀਆਂ ਦੱਬੀਆਂ ਆ, ਉਹ ਤੁਹਾਨੂੰ ਥ੍ਰੈਟ ਵੀ ਕਰਦੇ ਆ। ਇਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਬਿਲਕੁਲ ਰਜਿੰਦਰ ਸਿੰਘ ਜੀ, ਜਿਸ ਦਿਨ ਦੀ ਇਹ ਮੂਵ ਸ਼ੁਰੂ ਹੋਈ ਆ, ਉਸ ਦਿਨ ਦੇ ਵੱਖ-ਵੱਖ ਤਰ੍ਹਾਂ ਦੇ ਲੋਕਾਂ ਦੇ ਵਿਚਾਰ ਆਉਂਦੇ ਨੇ। ਬਹੁਤਾਤ ਜਿਹੜੀ ਪਿੰਡ ਦੀ ਆ, ਉਹ ਲੋਕ ਖੁਸ਼ ਨੇ ਕਿ ਵਾਕਿਆ ਹੀ ਜਿਹੜੀ ਸਾਂਝੀ ਥਾਂ ਆ, ਉਹ ਲੋਕਾਂ ਦੇ ਕੰਮਾਂ ਵਾਸਤੇ, ਲੋਕਾਂ ਲਈ ਉਹ ਖਾਲੀ ਹੋਣੀ ਚਾਹੀਦੀ ਆ। ਪਰ ਕੁਝ ਲੋਕ ਜਿਹੜੇ ਹੈਗੇ ਨੇ, ਇਸ ਚੀਜ਼ ਨੂੰ ਕਿਸੇ ਹੋਰ ਐਂਗਲ ਤੋਂ ਵੀ ਲੈ ਰਹੇ ਨੇ। ਅਸੀਂ ਤਾਂ ਇਹ ਬੇਨਤੀ ਕਰਾਂਗੇ ਕਿ ਅਸੀਂ ਜੋ ਵੀ ਕਰ ਰਹੇ ਹਾਂ, ਨਗਰ ਦੇ ਭਲੇ ਲਈ ਕਰ ਰਹੇ ਹਾਂ, ਪਬਲਿਕ ਹਿੱਤ ਵਿੱਚ ਕਰ ਰਹੇ ਹਾਂ। ਇਹਨੂੰ ਕਿਸੇ ਤਰ੍ਹਾਂ ਦਾ ਕੋਈ ਨਿੱਜੀ ਮਸਲਾ ਨਾ ਬਣਾਇਆ ਜਾਵੇ। ਜਿਨ੍ਹਾਂ ਦਾ ਇਦਾਂ ਦਾ ਕੋਈ ਗੱਲਬਾਤ ਹੁੰਦੀ ਆ, ਜਿਵੇਂ ਕੋਈ ਇਸ ਚੀਜ਼ ਨੂੰ ਨਿੱਜੀ ਲੈ ਕੇ ਚੱਲਦਾ, ਜਾਂ ਸਾਡੇ ਕਈ ਵਾਰੀ ਕੋਈ ਪੋਲੀਟੀਕਲ ਵਿਰੋਧੀ ਜਿਨ੍ਹਾਂ ਤੋਂ ਇਹ ਗੱਲਾਂ ਨਹੀਂ ਹੁੰਦੀਆਂ, ਉਹ ਇਦਾਂ ਦੀ ਇੱਕ ਮੂਵ ਬਣਾਉਣ ਦੀ ਕੋਸ਼ਿਸ਼ ਕਰਦੇ ਆ ਵੀ ਲੈ ਵੀ ਗੁਰਨਾਮ ਸਿੰਘ ਤਾਂ ਸ਼ਾਇਦ ਫਲਾਨੇ ਕਿਸੇ ਵਰਗ ਦੇ ਖਿਲਾਫ ਆ। ਇਦਾਂ ਦੀ ਸਾਡੀ ਮਤ ਕੋਈ ਇੱਛਾ ਨਹੀਂ ਹੈਗੀ, ਨਾ ਕੋਈ ਸਾਡੀ ਇਦਾਂ ਦੀ ਸੋਚ ਹੈਗੀ ਆ। ਜੋ ਵੀ ਕੁਝ ਹੋ ਰਿਹਾ, ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਹੁਕਮਾਂ ਤੇ ਹੋ ਰਿਹਾ, ਉਹਨਾਂ ਦੀ ਭੇਜੀ ਟੀਮ ਆ। ਇੱਕੋ ਹੀ ਗੱਲ ਚਾਹੁੰਦੇ ਆ ਕਿ ਜਿੱਥੇ ਜਿੱਥੇ ਪੰਚਾਇਤ ਦਾ ਥਾਂ ਹੈਗਾ, ਉਹ ਪੰਚਾਇਤ ਦਾ ਰਕਬਾ ਪੰਚਾਇਤ ਦੇ ਹੇਠਾਂ ਆ ਜੇ, ਤਾਂ ਕਿ ਅਸੀਂ ਉਹਨੂੰ ਚਾਹੇ ਕੋਈ ਸਾਂਝੇ ਥਾਂ ਤੇ ਪਾਰਕ ਬਣਾ ਲਈਏ, ਚਾਹੇ ਉਹਨੂੰ ਠੇਕੇ ਤੇ ਦੇ ਦਈਏ, ਚਾਹੇ ਕੋਈ ਹੋਰ ਪ੍ਰੋਜੈਕਟ ਉੱਥੇ ਸ਼ੁਰੂ ਕਰ ਦਈਏ। ਇਸ ਤਰ੍ਹਾਂ ਦੀ ਮਨਸ਼ਾ ਜਿਹੜੇ ਲੋਕ ਕੋਈ ਗਲਤ ਰੰਗਤ ਦੇ ਰਹੇ, ਉਹਨਾਂ ਨੂੰ ਇਸ ਗੱਲ ਤੋਂ ਬਾਜ਼ ਆਉਣਾ ਚਾਹੀਦਾ। ਔਰ ਨਗਰ ਪੰਚਾਇਤ ਦੇ ਵਿੱਚ ਸਾਰੇ ਲਗਭਗ ਮੈਂਬਰ ਨਵੇਂ ਚੁਣ ਕੇ ਆਏ ਆ, ਨਗਰ ਪੰਚਾਇਤ ਦਾ ਸਾਥ ਦੇਣਾ ਚਾਹੀਦਾ ਇਹਨਾਂ ਕੰਮਾਂ ਲਈ, ਨਾ ਕਿ ਅੜਿੱਕਾ ਬਣਨਾ ਚਾਹੀਦਾ।
ਧੰਨਵਾਦ ਜੀ।